ਜਿਹੜਾ ਬਲੈਕ ਆਊਟ ਹੁੰਦਾ ਹੈ, ਬਲੈਕ ਆਊਟ ਦਾ ਸਿੰਪਲ ਪਰਪਸ ਇਹ ਹੁੰਦਾ ਹੈ ਕਿ ਇੱਕ ਪਾਸਾ ਅਸੀਂ ਸ਼ਹਿਰ ਦਾ, ਜਿਵੇਂ ਅਸੀਂ ਅੱਜ ਸ਼ਹਿਰ ਦੇ ਵਿੱਚ ਚੌਦਾਂ ਤੋਂ ਲੈ ਕੇ ਸੋਲਾਂ ਪਿੰਡਾਂ ਦੇ ਵਿੱਚ ਬਲੈਕ ਆਊਟ ਕਰਨ ਜਾ ਰਹੇ ਹਾਂ, ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਰਾਤ ਨੂੰ ਹੋਵੇਗਾ। ਔਰ ਉਹਦੇ ਵਿੱਚ ਅਸੀਂ ਜਿਹੜੇ ਸ਼ਹਿਰ ਵਾਸੀ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਇੱਕ ਤਾਂ ਪੀ ਐਸ ਪੀ ਸੀ ਐਲ ਨੂੰ ਬੇਨਤੀ ਕਰਦੇ ਹਾਂ ਤੁਸੀਂ ਲਾਈਟਾਂ ਬੰਦ ਕਰ ਦਿਓ, ਔਰ ਸ਼ਹਿਰ ਵਾਸੀਆਂ ਨੂੰ ਵੋਲੰਟਰੀ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੀ ਕੋਈ ਵੀ ਘਰ ਦੀ ਲਾਈਟਾਂ ਨਾ ਜਗਾਓ। ਪਰਦੇ ਜੇ ਜਗਾਣੀ ਪੈਂਦੀ ਹੈ, ਤੁਸੀਂ ਆਪਣੇ ਪਰਦੇ ਕਰ ਦਿਓ। ਮੋਬਾਈਲ ਦੀ ਟੋਰਚਾਂ, ਗੱਡੀਆਂ ਦੀ ਲਾਈਟਾਂ, ਹੋਰ ਜਿੱਥੇ ਵੀ ਤੁਹਾਨੂੰ ਲੱਗੇ ਵੀ ਰੋਸ਼ਨੀ ਜਿੱਥੇ ਵੀ ਹੋ ਸਕਦੀ ਹੈ, ਸੜਕਾਂ ਦੀ ਲਾਈਟਾਂ, ਉਹ ਅਸੀਂ ਬੰਦ ਕਰਦੇ ਹਾਂ। ਔਰ ਸਿਟੀਜ਼ਨ ਤੋਂ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਆਪਣੀ ਲਾਈਟਾਂ ਜਿਹੜੀਆਂ ਹੈਗੀਆਂ ਘੱਟ ਤੋਂ ਘੱਟ ਵਰਤੋ, ਸਿਰਫ ਐਮਰਜੈਂਸੀ ਲਾਈਟਾਂ ਵਰਤੋ, ਤਾਂ ਕਿ ਇੱਕ ਕੰਪਲੀਟ ਬਲੈਕ ਆਊਟ ਜਿਹੜਾ ਹੈਗਾ ਉਹ ਇੱਕ ਐਕਸਰਸਾਈਜ਼ ਹੀ ਹੈ ਇਹ ਵੀ ਜਸਟ। ਔਰ ਅਸੀਂ ਵੀ ਇੱਕ ਲਿਮਿਟਿਡ ਏਰੀਆ ਦੇ ਵਿੱਚ ਬਲੈਕ ਆਊਟ ਨੂੰ ਕਰ ਰਹੇ ਹਾਂ, ਪੂਰੇ ਸ਼ਹਿਰ ਦੇ ਵਿੱਚ ਨਹੀਂ ਕਰ ਰਹੇ। ਓਨਲੀ ਫੋਰਟੀਨ ਟੂ ਸਿਕਸਟੀਨ ਪਿੰਡ ਆਊਟ ਆਫ ਸਾਡੇ ਕੋਲ ਨੌ ਸੌ ਇਕਤਾਲੀ ਪਿੰਡ ਹੈ ਲੁਧਿਆਣੇ ਦੇ ਵਿੱਚ ਔਰ ਕਈ ਪਚਾਨਵੇਂ ਵਾਰਡ ਹੈ ਸ਼ਹਿਰ ਦੇ ਵਿੱਚ। ਅਸੀਂ ਸਿਰਫ ਚੌਦਾਂ ਤੋਂ ਲੈ ਕੇ ਸੋਲਾਂ ਪਿੰਡਾਂ ਦੇ ਵਿੱਚ ਐਕਸਰਸਾਈਜ਼ ਕਰ ਰਹੇ ਹਾਂ।
ਸਰ, ਲੋਕਾਂ ਦੇ ਵਿੱਚ ਇੱਕ ਡਰ ਹੈ ਵੀ ਜਿਹੜਾ ਬਲੈਕਆਊਟ ਹੋਣਾ, ਉਸ ਦੌਰਾਨ ਸੜਕਾਂ ਤੇ ਵੀ ਨਹੀਂ ਆਉਣਾ, ਲਾਈਕ ਲੋਕਡਾਊਨ ਟਾਈਪ ਦਾ ਇੱਦਾਂ ਦਾ ਇੱਕ ਪੈਨਿਕ ਕ੍ਰੀਏਟ ਹੋਇਆ ਹੈ।
ਰਾਤ 'ਚ ਬਲੈਕ ਆਊਟ ਨਹੀਂ ਹੋਏਗਾ?
ਕੀ ਇਹ ਸੱਚ ਹੈ ਜੀ?
ਨਹੀਂ, ਬਿਲਕੁਲ ਇਸ ਇਹ ਸੱਚ ਨਹੀਂ ਹੈਗਾ। ਲੋਕ ਜਿਹੜਾ ਬਲੈਕ ਆਊਟ ਹੁੰਦਾ ਹੈ, ਤੁਸੀਂ ਬਿਲਕੁਲ ਸੜਕਾਂ 'ਤੇ ਆ ਸਕਦੇ ਹੋ, ਲੇਕਿਨ ਸਾਡੀ ਰਿਕੁਐਸਟ ਇਹ ਹੁੰਦੀ ਹੈ ਵੀ ਜੇ ਤੁਸੀਂ ਸੜਕ 'ਤੇ ਹੋ ਤੇ ਤੁਸੀਂ ਆਪਣੀ ਗੱਡੀ ਨੂੰ ਡਿਊਰਿੰਗ ਬਲੈਕ ਆਊਟ ਤੁਸੀਂ ਆਪਣੀ ਗੱਡੀ ਨੂੰ ਬੰਦ ਕਰਕੇ ਸਾਈਡ 'ਤੇ ਲਗਾ ਲਓ ਜਾਂ ਉਹਦੀ ਲਾਈਟ ਬੰਦ ਕਰ ਦਿਓ, ਤਾਂ ਕਿ ਇੱਕ ਬਲੈਕ ਆਊਟ ਦਾ ਜਿਹੜਾ ਮੰਤਵ ਹੈ ਉਹ ਪੂਰਾ ਹੋ ਸਕੇ।
ਸਰ, ਜਿਹੜੇ ਚੌਦਾਂ ਤੁਸੀਂ ਸਪੈਸੀਫਿਕ ਪਿੰਡ ਦੱਸ ਰਹੇ ਹੋ ਵੀ ਉੱਥੇ ਬਲੈਕ ਆਊਟ ਹੋਊਗਾ, ਸ਼ਹਿਰ ਦੇ ਵਿੱਚ ਤਾਂ ਨਹੀਂ ਹੋਏਗਾ, ਸਿਰਫ ਉਹ ਚੌਦਾਂ ਪਿੰਡਾਂ ਦੇ ਦੌਰਾਨ ਵਿੱਚ ਹੀ ਰਹੇਗਾ?
ਹਾਂਜੀ ਜੀ, ਅਸੀਂ ਕਿਉਂਕਿ ਸ਼ਹਿਰ ਨੂੰ ਅਸੀਂ ਹਾਲ ਦੀ ਘੜੀ ਪੂਰੇ ਸ਼ਹਿਰ ਦੇ ਵਿੱਚ ਇਸ ਕਰਕੇ ਨਹੀਂ ਕੀਤਾ, ਇੱਥੇ ਹਸਪਤਾਲ ਨੇ, ਵਾਈਟਲ ਇੰਸਟਾਲ, ਮਤਲਬ ਇੱਥੇ ਬਹੁਤ ਜ਼ਿਆਦਾ ਚੀਜ਼ਾਂ ਨੇ ਔਰ ਐਮਰਜੈਂਸੀ ਵਾਲੀ ਚੀਜ਼ਾਂ ਵੀ ਨੇ, ਇਸ ਕਰਕੇ ਪੂਰੇ ਸ਼ਹਿਰ ਦੇ ਵਿੱਚ ਨਹੀਂ, ਅਸੀਂ ਇੱਕ ਹਿੱਸੇ ਦੇ ਵਿੱਚ ਕਰ ਰਹੇ ਹਾਂ।
ਸਰ, ਪਿੰਡਾਂ ਦੇ ਨਾਮ ਬਰੀਫ ਕਰ ਸਕਦੇ ਹੋ, ਕਿਹੜੇ ਕਿਹੜੇ ਪਿੰਡ ਨੇ ਬਲੈਕ?
ਉਹ ਡੀ ਪੀ ਆਰ ਓ ਸਾਹਿਬ ਤੁਹਾਨੂੰ ਪ੍ਰੋਵਾਈਡ ਕਰ ਦੇਣਗੇ।
ਸਰ, ਲੋਕੀ ਜਿਹੜੇ ਪੈਨਿਕ ਹੈਗੇ ਨੇ, ਸੜਕਾਂ ਤੇ ਆ ਜਾ ਸਕਦੇ ਅੱਧੇ ਘੰਟੇ ਵਾਸਤੇ, ਜਿਹੜਾ ਅੱਠ ਤੋਂ ਸਾਢੇ ਅੱਠ ਵਾਲਾ ਟਾਈਮ ਹੈ, ਮੈਂ ਰਿਪੀਟ ਕਰ ਰਿਹਾ ਕੁਛ।
ਨਹੀਂ, ਬਿਲਕੁਲ ਆ ਜਾ ਸਕਦੇ ਹੋ, ਇਹਦੇ ਵਿੱਚ ਕੋਈ ਮਨਾਹੀ ਨਹੀਂ ਹੈ, ਕੋਈ ਲੋਕਡਾਊਨ ਨਹੀਂ ਹੈ, ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਓਨਲੀ ਥਿੰਗ is ਅਸੀਂ ਸਿਟੀਜ਼ਨਸ ਨੂੰ ਵੋਲੰਟਰੀਲੀ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜੀ ਐਕਸਰਸਾਈਜ਼ ਹੈ ਉਹਦੇ ਵਿੱਚ ਆਪਣਾ ਹਿੱਸਾ ਯੋਗਦਾਨ ਪਾਓ। ਸਟੇ ਇਨਸਾਈਡ ਜੇ ਤੁਸੀਂ ਰਹਿ ਸਕਦੇ ਹੈ, ਜੇ ਐਮਰਜੈਂਸੀ ਨਹੀਂ ਹੈ ਤਾਂ ਤੁਸੀਂ।